ਲਿਆ ਵਾ ਪਾਣੀ ਇੱਦਾਂ ਫਿਰ ਬਹੁਤ ਪਰੇਸ਼ਾਨੀ ਹੈ, ਘਰ ਦੇ ਪਸ਼ੂਆਂ ਦਾ, ਮਾਲ ਡੰਗਰ ਦਾ ਬਹੁਤ ਔਖਾ ਕੰਮ ਹੈਗਾ। ਸਾਡੇ ਹਰ ਸਾਲ ਹੀ ਮੁਸੀਬਤਾਂ ਆਉਂਦੀਆਂ ਨੇ, ਸਰਕਾਰਾਂ ਕਹਿ ਜਾਂਦੀਆਂ ਆਪਣੇ ਕੋਈ ਕੰਮ ਨਹੀਂ ਕਰਦੀਆਂ। ਤੇ ਅੱਗੋਂ ਹਰੀਕੇ ਉਹਨਾਂ ਵੀ ਡੱਕ ਲਾਈ ਪਾਣੀ ਦੇ ਕਾਰਨ। ਬਹੁਤ ਵੱਡੀ ਮੁਸੀਬਤ ਆ, ਸਾਡੇ ਪਿੰਡ ਸਾਰਾ ਹੀ ਔਖਾ ਹੈਗਾ ਵਾ। ਸਭ ਤੋਂ ਜ਼ਿਆਦਾ ਤਾਂ ਦਿੱਕਤ ਆ ਰਹੀ ਪਸ਼ੂਆਂ ਤੇ ਵੀ, ਸਾਡੇ ਪੱਠਾ ਡੱਠਾ ਬਿਲਕੁਲ ਰਹਿ ਨਹੀਂ ਗਿਆ ਕਿਸੇ ਤਰ੍ਹਾਂ ਦਾ ਵੀ, ਬੜੇ ਔਖਾ ਗੁਜ਼ਾਰਦਾ ਹੋਇਆ। ਦੇਖੋ ਸਾਡੇ ਪਿੰਡ ਦਾ ਮਾਹੌਲ ਦੇਖ ਲਓ ਸਾਰਾ, ਪਾਣੀ ਕਿੰਨਾ ਹੈ।
ਇਹ ਤੁਹਾਡੇ ਸਾਰੇ ਘਰਾਂ ਦੇ ਆਲੇ ਦੁਆਲੇ ਪਾਣੀ ਆ?
ਸਾਰੇ ਪਿੰਡ ਵੀ ਘਿਰਿਆ ਆ, ਜੇ ਨੀਵੇਂ ਘਰ ਉਹਨਾਂ ਘਰਾਂ ਵਿੱਚ ਪੈ ਚੁੱਕਿਆ ਵਾ। ਕੋਈ 10-12 ਘਰ ਹੈਗੇ ਥੋੜ੍ਹੇ ਗਰੀਬ ਹੈਗੇ, ਉਹਨਾਂ ਘਰਾਂ ਦੇ ਫੈਲ ਚੁੱਕੇ, ਉਹ ਵਿਚਾਰੇ ਬੰਦੇ ਬੈਠੇ ਆ ਤੇ ਬਾਕੀ ਸਾਰਾ ਪਿੰਡ ਘਿਰ ਚੁੱਕਿਆ ਸਾਡਾ।
ਤੇ ਜਿਹੜੀ ਤੁਹਾਡੀ ਫਸਲ ਬਾੜੀ ਆ?
ਫਸਲ ਵੀ ਤੇ ਬਿਲਕੁਲ ਬਰਬਾਦ ਹੋ ਗਈ ਜੀ, ਤੁਹਾਡੇ ਸਾਹਮਣੇ ਹੀ ਆ, ਕੁਛ ਰਹਿ ਨਹੀਂ ਗਿਆ ਕੋਈ ਪੱਠਾ ਝੋਨਾ ਰਹਿਣਾ ਕੀ ਆ ਹੁਣ, ਕੁਛ ਨਹੀਂ। ਬੜਾ ਮੁਸੀਬਤਾਂ, ਤੂੜੀ ਤਾਂ ਦੇ ਔਖੇ ਹੋ ਗਏ ਹੁਣ ਤਾਂ ਅਸੀਂ ਜਾ ਕੇ।
ਤੇ ਕੋਈ ਪ੍ਰਸ਼ਾਸਨ ਤੋਂ ਆਇਆ ਤੁਹਾਡੇ ਕੋਲ?
ਪ੍ਰਸ਼ਾਸਨ ਤੇ ਕੋਈ ਨਹੀਂ ਆਉਂਦਾ ਜੀ, ਕਹਿ ਦਿੰਦੇ ਆ ਬਸ ਆਉਂਦੇ ਗੱਲ ਕਰਦੇ ਆ, ਕਿਸੇ ਪ੍ਰਸ਼ਾਸਨ ਪਹੁੰਚੇ ਨਹੀਂ ਸਾਡੇ ਅਜੇ ਤੱਕ ਕੋਈ ਵੀ।
ਤੇ ਸਰਕਾਰ ਤੋਂ ਤੁਹਾਡੀ ਕੀ ਮੰਗ ਹੈ?
ਸਾਡੀ ਸਰਕਾਰ ਮੰਗ ਹੈਗੀ ਆ, ਅਸੀਂ ਤਾਂ ਹਰ ਸਾਲ ਮੈਂ ਕਹੀਗਾ ਵੀ ਸਾਨੂੰ ਜੋ ਵੀ ਸਾਡਾ ਬਣਦਾ ਨਾ, ਸਾਡਾ ਰਿੰਗ ਬੰਨ ਤਿਆਰ ਹੋ ਜਾਵੇ, ਇੰਨੇ ਨਾਲ ਸਾਡੇ ਪਿੰਡ ਦਾ ਬਚਾਅ ਤਾਂ ਹੋ ਜਾਊਗਾ।
ਇਹ ਰਿੰਗ ਬੰਨ ਦੀ ਮੰਗ ਤੁਹਾਡੀ ਬਹੁਤ ਪੁਰਾਣੀ, ਕਿਉਂ ਪੂਰੀ ਨਹੀਂ ਕਰਦੀ?
ਸਰਕਾਰ ਬਸ ਕਹਿ ਦਿੰਦੀ ਆ, ਐਪਲੀਕੇਸ਼ਨ ਲੱਗ ਜਾਂਦੀਆਂ ਨੇ, ਤੁਹਾਡਾ ਹੋ ਰਿਹਾ, ਤੁਹਾਡਾ ਫਲਾਣਾ ਬੰਦਾ ਆਇਆ ਸੀ, ਗੱਲਾਂ ਕਰਕੇ ਟਾਲ ਦਿੰਦੇ ਆ। ਸਾਡੇ ਤਾਂ ਕਾਫੀ ਦੇਰ ਤੋਂ ਰਿੰਗ ਬੰਦ ਹੀ ਚੱਲ ਰਿਹਾ ਹੈ।
ਇਹ ਸਰਪੰਚ ਸਾਹਿਬ ਦਾ ਘਰ ਆ ਪਾਣੀ 'ਚ ਡੁੱਬਿਆ ਹੋਇਆ?
ਹਾਂਜੀ ਬਿਲਕੁਲ, ਸਰਪੰਚ ਸਾਹਿਬ ਖੁਦ ਡੁੱਬਿਆ ਸਾਰਾ। ਸਰਪੰਚ ਸਾਹਿਬ ਦਾ ਘਰ ਹੈ ਤਕਰੀਬਨ ਸਾਰੇ ਵਾ ਘਿਰਿਆ ਹੋਇਆ ਵਾ, ਸਿਰਫ ਅੰਦਰ ਵੜਨ ਨੂੰ ਰਹਿ ਗਿਆ ਘਰ ਦੇ ਵਿੱਚ, ਮਤਲਬ ਅੰਦਰ, ਬਾਕੀ ਸਾਰਾ ਵਿਹੜਾ ਵੀ ਪਾਣੀ ਵਿੱਚ ਹੀ ਆ।
ਤੁਹਾਡੀ ਕਿੰਨੇ ਕੁ ਝੋਨਾ ਖਰਾਬ ਹੋ ਗਿਆ ਤੁਹਾਡਾ ਆਪਦਾ?
ਆਪਣਾ ਹੋ ਗਿਆ 12 ਕਿੱਲੇ ਜੀ।
12 ਕਿੱਲੇ?
ਹਾਂਜੀ, ਆਪਣਾ 12 ਕਿੱਲੇ ਹੈਗਾ ਵਾ, ਜੇਕਰ ਸਾਰੇ ਪਿੰਡ ਲਾਈਏ ਜ਼ਿਆਦਾ ਨਹੀਂ, ਸਾਡਾ 400-500 ਕਿੱਲਾ ਬਣ ਜਾਂਦਾ ਜੀ।
400-500 ਕਿੱਲਾ ਪੂਰੇ ਪਿੰਡ ਦਾ?
ਹਾਂਜੀ ਹਾਂਜੀ।
ਤੇ ਇਹ ਸਰਕਾਰ ਜਿੱਦਾਂ ਹੁਣ ਤੁਹਾਡਾ ਲਗਭਗ ਹਰ ਸਾਲ ਹੀ ਖਰਾਬ ਹੁੰਦਾ ਝੋਨਾ।
ਹਾਂਜੀ ਹਾਂਜੀ।
ਤੇ ਸਰਕਾਰ ਕੋਈ ਇਹਦਾ ਮੁਆਵਜ਼ਾ ਦਿੰਦੀ ਹੈ?
ਕੁਛ ਨਹੀਂ ਦਿੰਦੀ ਜੀ, ਕੋਈ ਮੁਆਵਜ਼ਾ ਨਹੀਂ ਦਿੰਦੀ, ਲਾਰੇ ਲਾ ਦਿੰਦੀ ਆ, ਬਾਅਦ 'ਚ ਕਹਿੰਦੇ ਨਹੀਂ ਆ ਮੁੱਕਾਂ ਪੂਰੇ ਕਰਾਂਗੇ। ਗੱਲਾਂ ਸਰਕਾਰ ਪਿੱਛੇ ਆਉਂਦੇ ਆ, ਐਮਐਲਏ ਵੀ ਆਉਂਦੇ ਆ, ਉਸ ਟਾਈਮ ਤੇ ਆਉਂਦੇ ਆ ਮੁਸੀਬਤ ਆਏ ਤੇ।